ਵੀਰ ਇਸ ਵਾਰ ਆਪਣੇ ਜਨਮ ਦਿਹਾੜੇ ਤੇ ਪ੍ਰਕਾਸ਼ ਵਾਲੇ ਦਿਨ ਇਸ ਨਗਰ ਵਿੱਚ ਜ਼ਰੂਰ ਚਰਨ ਪਾਉਣਗੇ। ਘਰ ਵਿੱਚ ਤਿਆਰੀਆਂ ਹੋ ਗਈਆਂ ਜੀ, ਉਹ ਦਿਨ ਆ ਗਿਆ ਜਿੱਦਣ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੀ। ਤੇ ਭਾਈ ਵੀਰ ਸਿੰਘ ਜੀ ਲਿਖਦੇ ਨੇ ਗੁਰੂ ਨਾਨਕ ਚਮਤਕਾਰ ਵਿੱਚ, ਕਹਿੰਦੇ ਨੇ ਉਦਣ ਸਵੇਰੇ ਹੀ ਨਾ ਰਾਏ ਬੁਲਾਰ ਜੀ, ਜਿਹੜੀ ਨਨਕਾਣਾ ਸਾਹਿਬ ਦੀ ਧਰਤੀ ਤੇ ਅੱਜ ਵੀ ਉਹ ਖੂਹ ਯਾਦਗਾਰ, ਉੱਥੇ ਆ ਕੇ ਬਹਿ ਗਏ, ਕੀਰਤਨ ਆਰੰਭ ਕਰ ਦਿੱਤਾ। ਭਾਈ ਮਰਦਾਨਾ ਜੀ ਦੇ ਪੁੱਤਰ ਭਾਈ ਸਜਾਦਾ ਜੀ ਕੀਰਤਨ ਕਰਨ ਲੱਗੇ, ਰਾਏ ਬੁਲਾਰ ਜੀ ਕੋਲ ਬੈਠੇ ਨੇ, ਬੜੇ ਵੈਰਾਗ ਵਿੱਚ ਸੁਣ ਰਹੇ ਨੇ। ਸਾਰਾ ਪਰਿਵਾਰ ਵੀ ਕੋਲ ਆ ਕੇ ਬਹਿ ਗਿਆ ਤੇ ਉਡੀਕ ਕਿਹਦੀ ਹੈ? ਗੁਰੂ ਨਾਨਕ ਦੇਵ ਸਾਹਿਬ ਜੀ ਦੀ। ਸਾਰੇ ਨਗਰ ਨੂੰ, ਰਾਏ ਬੁਲਾਰ ਜੀ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ, ਬੇਬੇ ਨਾਨਕੀ ਜੀ ਨੂੰ ਤੇ ਹੋਰ ਵੀ ਕਿੰਨੇ ਹੀ ਗੁਰਸਿੱਖ ਜਿਹੜੇ ਦੂਰੋਂ ਦੂਰੋਂ ਚੱਲ ਕੇ ਆ ਕੇ ਬੈਠੇ ਹੋਏ ਨੇ। ਸਾਰਾ ਦਿਨ ਕੀਰਤਨ ਕਰਦਿਆਂ ਲੰਘ ਗਿਆ। ਸ਼ਾਮ